ਪੰਜ ਮੈਂਬਰੀ ਕਮੇਟੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਕੱਠ ਕਰਨਾ ਚਾਹੁੰਦੀ ਹੈ, ਜਿਸ ਵਾਸਤੇ ਇੱਕ ਅਰਜ਼ੀ ਪੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜਿਆ ਗਿਆ, ਪਰ SGPC ਵੱਲੋਂ ਇਹ ਪੱਤਰ ਅਗਾਂਹ ਸ੍ਰੀ ਅਕਾਲ ਤਖਤ ਸਾਹਿਬ ਫਾਰਵਰਡ ਕਰ ਦਿੱਤਾ ਗਿਆ। ਹੁਣ ਸਾਰਾ ਦਾਰੋਮਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਉੱਤੇ ਹੈ। ਪਰ ਸਵਾਲ ਇਹ ਬਣਦਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਫਿਰ ਕਾਹਨੂੰ ਹਾਂ ਕਰਤੀ ਸੀ? ਸ਼੍ਰੋਮਣੀ ਅਕਾਲੀ ਦਲ ਨੂੰ ਕਾਹਨੂੰ ਹਾਂ ਕਰਤੀ ਸੀ? ਉਦੋਂ ਜਦੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਫਰਵਰੀ ਮਹੀਨੇ ਦੇ ਵਿੱਚ ਇਕੱਠ ਕੀਤਾ ਜਾਣਾ ਸੀ ਪ੍ਰਧਾਨਗੀ ਸੰਬੰਧੀ, ਉਦੋਂ ਕਿਉਂ ਹਾਂ ਕਰ ਦਿੱਤੀ ਗਈ ਸੀ? ਉਦੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਕੱਠ ਕਰਨ ਨੂੰ ਹਾਮੀ ਕਿਵੇਂ ਭਰ ਦਿੱਤੀ ਗਈ? ਉਦੋਂ ਕਿਉਂ ਅਰਜ਼ੀ ਪੱਤਰ, ਉਦੋਂ ਕਿਉਂ ਉਹ ਦਰਖਾਸਤ ਸ੍ਰੀ ਅਕਾਲ ਤਖਤ ਸਾਹਿਬ ਵੱਲ ਫਾਰਵਰਡ ਨਹੀਂ ਕੀਤੀ ਗਈ? ਤੇ ਅੱਜ ਜਦੋਂ ਪੰਜ ਮੈਂਬਰੀ ਭਰਤੀ ਕਮੇਟੀ ਇਜਲਾਸ ਕਰਨਾ ਚਾਹੁੰਦੀ ਹੈ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਪ੍ਰਧਾਨਗੀ ਸੰਬੰਧੀ, ਉਦੋਂ ਇਹ ਅਰਜ਼ੀ, ਉਦੋਂ ਇਹ ਦਰਖਾਸਤ ਸ੍ਰੀ ਅਕਾਲ ਤਖਤ ਸਾਹਿਬ ਵੱਲ ਫਾਰਵਰਡ ਕਰ ਦਿੱਤੀ। ਯਾਦ ਹੋਵੇਗਾ ਸਭ ਨੂੰ, ਫਰਵਰੀ ਮਹੀਨੇ ਦੇ ਵਿੱਚ ਅਕਾਲੀ ਦਲ ਇੱਕ ਇਕੱਠ ਕਰਦਾ ਹੈ, ਜਿਸ ਇਕੱਠ ਦੇ ਵਿੱਚ ਪੰਥਕ ਏਕਤਾ ਵਿਚਾਰੀ ਜਾਂਦੀ ਹੈ, ਅਕਾਲੀ ਦਲ ਦੀ ਮੌਜੂਦਾ ਸਿਚੁਏਸ਼ਨ ਵਿਚਾਰੀ ਜਾਂਦੀ ਹੈ, ਸੂਬਾਈ ਪੱਧਰ ਦੀਆਂ ਮੁਸ਼ਕਲਾਂ ਵਿਚਾਰੀਆਂ ਜਾਂਦੀਆਂ ਨੇ, ਅਕਾਲੀ ਦਲ ਦੀ ਪ੍ਰਧਾਨਗੀ ਵਿਚਾਰੀ ਜਾਂਦੀ ਹੈ। ਉਸ ਇਕੱਠ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਕੀਤਾ ਗਿਆ। ਉਸ ਇਕੱਠ ਨੂੰ ਮਨਜ਼ੂਰੀ ਦੇ ਦਿੱਤੀ ਗਈ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਹੋਣ ਦੀ। ਤੇ ਦੂਜੇ ਪਾਸੇ ਅੱਜ ਜਦੋਂ ਪੰਜ ਮੈਂਬਰੀ ਕਮੇਟੀ ਇਕੱਠ ਕਰਨਾ ਚਾਹੁੰਦੀ ਹੈ, ਪ੍ਰਧਾਨ ਦੀ ਚੋਣ ਕਰਨਾ ਚਾਹੁੰਦੀ ਹੈ, ਅਰਜ਼ੀ ਭੇਜਦੀ ਹੈ ਤੇ ਉਹ ਅਰਜ਼ੀ ਅਗਾਂਹ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਫਾਰਵਰਡ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਲੰਘੇ ਦਿਨੀ ਜਦੋਂ ਇਹ ਖਬਰ ਸਾਹਮਣੇ ਆਈ, ਉਦੋਂ ਕੁਝ ਮੌਜੂਦਾ ਤੇ ਕੁਝ ਸਾਬਕਾ ਮੈਂਬਰਾਂ ਨਾਲ ਗੱਲ ਹੋਈ, SGPC ਦੇ ਮੈਂਬਰਾਂ ਨਾਲ, ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨਾਲ ਗੱਲ ਹੋਈ। ਹਰ ਕਿਸੇ ਨੇ ਇਹੀ ਕਿਹਾ ਕਿ ਇਹ ਅਧਿਕਾਰ ਖੇਤਰ ਤਾਂ ਪ੍ਰਧਾਨ ਦਾ ਹੀ ਹੈ, SGPC ਪ੍ਰਧਾਨ ਦਾ ਅਧਿਕਾਰ ਖੇਤਰ ਹੈ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਕੱਠ ਹੋਣਾ ਕਿ ਨਹੀਂ ਹੋਣਾ। ਤੇ ਫਿਰ ਪ੍ਰਧਾਨ ਸਾਹਿਬ ਨੇ ਇਹ ਅਰਜ਼ੀ ਅਗਾਂਹ ਕਿਉਂ ਫਾਰਵਰਡ ਕਰ ਦਿੱਤੀ ਜਾਂ SGPC ਨੇ ਅਰਜ਼ੀ ਅਗਾਂਹ ਕਿਉਂ ਫਾਰਵਰਡ ਕਰ ਦਿੱਤੀ? ਹੋ ਸਕਦਾ ਹੈ ਕਿ ਅਧਿਕਾਰ ਖੇਤਰ ਬਦਲ ਗਿਆ ਹੋਵੇ, ਪਰ ਹੁਣ ਤੱਕ ਜਿਹੜੇ ਲੀਡਰ ਨੇ, ਜਿਹੜੇ ਪ੍ਰਧਾਨਗੀ ਨੂੰ, SGPC ਨੂੰ ਜਾਣਦੇ ਨੇ, ਉਹ ਤਾਂ ਇਹੀ ਕਹਿੰਦੇ ਆ ਕਿ ਅਧਿਕਾਰ ਖੇਤਰ ਪ੍ਰਧਾਨ ਦਾ ਸੀ। ਖੈਰ, ਸਵਾਲ ਇਸ ਵੇਲੇ ਇਹੀ ਖੜਾ ਹੋ ਰਿਹਾ ਕਿ ਆਖਿਰ ਫਰਵਰੀ ਮਹੀਨੇ ਦੇ ਵਿੱਚ 25 ਫਰਵਰੀ 2025 ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੇ ਮਹੱਤਵਪੂਰਨ ਸਮਾਗਮ ਦਾ ਆਯੋਜਨ ਹੁੰਦਾ ਹੈ, ਉਹਦੀ ਅਰਜ਼ੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਈ ਸੀ ਜਾਂ SGPC ਨੇ ਮਨਜ਼ੂਰੀ ਦਿੱਤੀ ਸੀ? ਜਾਣਕਾਰੀ ਮੁਤਾਬਕ ਉਹ ਸਮਾਗਮ ਪਾਰਟੀ ਦੀਆਂ ਨਵੀਆਂ ਰਣਨੀਤੀਆਂ ਤੇ ਯੋਜਨਾਵਾਂ ਨੂੰ ਦਰਸਾਉਣ ਲਈ ਅਤੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਨੂੰ ਸਥਿਰ ਕਰਨ ਵਾਸਤੇ ਮਹੱਤਵਪੂਰਨ ਮੰਚ ਦੱਸਿਆ ਜਾ ਰਿਹਾ ਸੀ। ਪਰ ਸਵਾਲ ਇਹੀ ਹੁਣ ਖੜਾ ਹੋ ਰਿਹਾ ਹੈ ਕਿ ਉਸ ਵੇਲੇ ਤੇਜਾ ਸਿੰਘ ਸਮੁੰਦਰੀ ਹਾਲ ਦੀ ਵਰਤੋਂ ਦੀ ਹਾਮੀ SGPC ਵੱਲੋਂ ਭਰੀ ਗਈ ਸੀ ਜਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਭਰੀ ਗਈ ਸੀ? ਇਹਦਾ ਜਵਾਬ ਜਿਹੜਾ ਉਹ ਜ਼ਰੂਰ ਮਿਲਣਾ ਚਾਹੀਦਾ। ਖੈਰ, ਹੁਣ ਸਵਾਲ ਇਹ ਹੈ ਕਿ ਕੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮਨਜ਼ੂਰੀ ਮਿਲਦੀ ਹੈ ਜਾਂ ਨਹੀਂ ਮਿਲਦੀ ਪੰਜ ਮੈਂਬਰੀ ਕਮੇਟੀ ਨੂੰ ਆਪਣੇ ਇਕੱਠ ਦੀ, ਇਹ ਹੁਣ ਵਕਤ ਤੇ ਮੁਨਹੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।